ਕਿੰਨੇ ਦਾ ਬਾਈ?
ਪਚਾਸੀ ਹਜ਼ਾਰ ਦਾ ਕਹਿੰਦਾ ਬਾਈ ਦੇਣਾ।
ਪਚਾਸੀ ਦਾ ਕਹਿੰਦਾ।
ਦੇ
ਦੋ ਹਜ਼ਾਰ ਇੱਕ ਮਾਡਲ ਆ ਬਾਈ, ਜਿਹਨੇ ਲੈਣਾ ਉਹਦੇ ਵਾਸਤੇ ਮਾੜਾ ਨਹੀਂ।
ਹਾਂ, ਪੂਰਾ ਓਰੀਜਨਲ ਟਰੈਕਟਰ ਆ ਉਹਦਾ।
ਠੀਕ ਆ। ਅੱਜ ਇਹਦੇ ਤੋਤੇ ਉਡਾਵਾਂਗੇ, ਐਦੂ ਬਾਅਦ ਤੋਤੇ ਨਹੀਂ ਉੱਡਣੇ ਇਹਦੇ।
ਹੂੰ। ਹਾਂ
ਜਿਹੜੇ ਬੰਦੇ ਦਾ ਮਾਲਕ ਦਾ ਜੇ ਉਹਦਾ ਮੈਂ ਨੰਬਰ ਦੇਊਂਗਾ ਜਾਂ ਜਿਹਦੇ ਸਮਝ ਚ ਆਇਆ ਟਰੈਕਟਰ ਲੈ ਜਿਓ।
ਹੂੰ।
ਆਪਾਂ ਤੀਰਥ ਨੂੰ ਨਹੀਂ ਪੁੱਛਣਾ ਬਾਈ ਕਿੰਨੇ ਦਾ ਜਾਂ ਕਿੰਨੇ ਦਾ, ਠੀਕ ਹੈ। ਨਾ ਨਾ, ਸੱਠ ਹਜ਼ਾਰ ਦਾ ਟਰੈਕਟਰ ਆ ਇਹ।
ਸੱਠ ਦਾ ਕਿਉਂ ਆਇਆ?
ਕਹਿੰਦਾ
ਹਾਂ, ਪੈਂਹਠ ਹਜ਼ਾਰ ਦਾ ਦੇ ਦਾਂਗੇ, ਪੈਂਹਠ ਹਜ਼ਾਰ ਦਾ ਦੇ ਦਾਂਗੇ ਬਸ ਆ ਜਾਣਾ।
ਕਿਹੜਾ ਬੋਲਦਾ? ਸੱਠ ਹਜ਼ਾਰ।
ਪੈਂਹਠ ਹਜ਼ਾਰ ਦਾ।
ਤੂੰ ਪਰੇ ਵਗ ਜਾ ਯਾਰ, ਤੂੰ ਘਰੇ ਜਾ ਕੇ ਜੀਪਾਂ ਵੇਚ ਆਉਂਦੀਆਂ।
ਪੈਂਹਠ ਤੋਂ ਬਸ ਉਹ
ਸੋਨਾਲੀਕਾ ਚੇਂਜਰ ਵਾਲਾ ਟਰੈਕਟਰ ਕਹਿ ਲਈਏ ਸੱਠ ਹਾਰਸ ਪਾਵਰ ਦਾ, ਤਿੰਨ ਸਪੀਡ ਚ, ਕਨੋਪੀ ਛਾਤਰੀ ਲੱਗੀ ਹੋਏਗੀ, ਸੋਲਾਂ ਦੇ ਟਾਇਰਾਂ ਚ ਹੈਗਾ।
ਸੱਠ ਵਾਲਾ। ਹਾਂਜੀ। ਹੂੰ ਹੂੰ।
ਤੇ ਟਾਇਰ ਕਿੰਨੇ ਕੁ ਪੈਸੇ ਪਿਆ ਬਾਈ ਜੀ ਇਹਦੇ?
ਟਾਇਰ ਬਾਈ ਜੀ ਮੰਨ ਲਓ ਮਗਰਲੇ ਤੁਸੀਂ ਸੱਤਰ ਅੱਸੀ ਪੈਸੇ, ਮੂਹਰਲੇ ਮੰਨ ਲਓ ਸੱਠ ਪੈਂਹਠ ਪੈਸੇ ਨਾਲ ਦੇ।
ਨਾਲ ਦੀ ਹੈ ਬਾਈ? ਠੀਕ ਹੈ ਜੀ। ਕੰਡੀਸ਼ਨ ਦੁਬਾਰੇ ਦੇ।
ਨਹੀਂ, ਦੁਬਾਰੇ ਹੈ, ਦੁਬਾਰੇ ਦੁਬਾਰੇ ਦੁਬਾਰੇ, ਸੌਰੀ।
ਠੀਕ ਆ ਬਾਈ ਜੀ। ਤੇ ਕੰਡੀਸ਼ਨ ਚੈੱਕ ਕਰ ਸਕਦੇ ਬਾਈ ਜੀ, ਡੀਲੈਕਸ ਮਾਡਲ ਚ ਆ ਗਿਆ, H D M, heavy duty mileage.
ਹਾਂ, ਕੰਡੀਸ਼ਨ ਚੈੱਕ ਕਰ ਲਓ।
ਤੇ ਡਿਮਾਂਡ ਹੈਗੀ ਹੈ ਬਾਈ ਜੀ ਇਹਦੀ?
ਹੂੰ ਹੂੰ। ਇਹਦੀ ਹੈਗੀ ਜੀ ਪੰਜ ਲੱਖ ਪਚਾਨਵੇਂ ਹਜ਼ਾਰ,
ਹਾਂ ਹਾਂ ਜੀ, ਦਸ ਦਸ ਮਿੰਟ ਦਿਓ ਮੈਨੂੰ।
ਠੀਕ
ਇਹ ਦੇ ਦਾਂਗੇ ਆਪਾਂ ਸੱਤਰ ਹਜ਼ਾਰ ਰੁਪਏ ਦਾ।
ਠੀਕ ਆ ਜੀ। ਲੈ ਵੀ ਪੰਜ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਵੀਹ ਮਾਡਲ ਆ।
ਪੈਂਹਠ ਪੈਂਹਠ ਹਜ਼ਾਰ ਦਾ,
ਹਾਂਜੀ, ਹੋਰ ਸੱਤਰ ਜੀ। ਸ਼ਰਮਾ ਜੀ, ਕੀ ਹਾਲ ਚਾਲ ਹੈ?
ਲੈ ਵੀ ਸ਼ਰਮਾ ਬਾਈ ਆ ਗਿਆ।
ਪੈਂਹਠ ਹਜ਼ਾਰ ਦਾ,
ਹਾਂਜੀ, ਟਾਈਮ ਦਾ ਦੇ ਦੀ ਬਾਈ ਪਹਿਲਾਂ ਕੋਈ।
ਸਤਿ ਸ਼੍ਰੀ ਅਕਾਲ ਬਾਈ ਜੀ,
ਪੈਂਹਠ ਹਜ਼ਾਰ ਦਾ।
ਠੀਕ ਹੋ ਜੀ?
ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ, ਕਿਵੇਂ ਆ ਬਾਈ?
ਠੀਕ ਹੈ ਜੀ,
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਠੀਕ ਹੈ ਜੀ।
ਠੀਕ ਠਾਕ, ਵਧੀਆ ਬਾਈ।
ਤੇਰਾ ਮਾਡਲ ਸੀ ਆਪਣੇ ਕੋਲ WhatsApp ਦੇ ਕਿੱਥੇ ਆ?
ਹੈਗਾ ਜੀ, ਉਹ ਆਈ ਜਾਂਦਾ ਇੱਥੇ, ਧਵਾਈ ਜਾਂਦੇ ਸਰ, ਧਵਾ ਦਿੰਦੇ।
ਆ ਮਾੜੀ ਗੱਲ ਕਰੀ ਬਾਈ ਨਾਲ ਪਾਸੇ ਹੋ ਕੇ, ਕੋਈ ਗੱਲ ਨਹੀਂ, ਵੀਡੀਓ ਚੱਲਣੇ ਚੱਲਣੇ ਯਾਰ।
ਇੱਕ ਮਿੰਟ ਮਾੜਾ ਜਿਹਾ। ਕੋਈ ਗੱਲ ਨਹੀਂ। ਹਾਂਜੀ, ਹੂੰ ਹੂੰ।
ਬਾਈ ਆ ਜਾ, ਗਾਂਹ ਆ ਜਾ। ਮੈਂ ਬੋਲਦਾ, ਮੈਂ ਬੋਲਦਾ ਤੂੰ ਬਾਅਦ ਇਹ ਦਿਖਾਤੇ।
ਇਹਦਾ ਦਿਖਾਤੇ, ਇਹਦਾ ਦਿਖਾਤੇ, ਇੱਧਰ ਚੱਲ।
ਚਲੋ ਆ ਬਾਈ ਗੱਲ ਕਰੋ ਮਾੜੀ ਬਾਈ ਨਾਲ।
ਹੂੰ।
ਦੋ ਹਜ਼ਾਰ ਤੇਰਾਂ ਮਾਡਲ ਦੱਸਿਓ।
ਹਾਂਜੀ,
ਤੇਰਾਂ ਮਾਡਲ ਜਿਹੜਾ।
ਅਹ ਉਸ ਤੋਂ ਬਾਅਦ ਦੇ ਵਿੱਚ ਇਕਵੰਜਾ ਜ਼ੀਰੋ ਤਿੰਨ ਬਾਈ, ਦੋ ਹਜ਼ਾਰ ਛੇ ਮਾਡਲ ਦੇ ਵਿੱਚ ਆ।
ਠੀਕ ਹੈ ਜੀ, ਠੀਕ ਹੈ ਜੀ।
ਟਾਇਰ ਪਿਛਲੇ ਬਿਲਕੁਲ ਨਵਿਆਂ ਵਰਗੇ ਆ ਬਾਈ, ਨਵਿਆਂ ਵਰਗੇ ਕਿ ਨਵੇਂ ਆ।
ਨਵੀਂ ਆ।
ਠੀਕ ਹੈ ਗੱਲ ਬਾਈ।
ਠੀਕ ਹੈ ਜੀ,
ਮੂਹਰਲੇ ਟਾਇਰ ਬਾਈ ਚਾਲੀ ਕੁ ਪੈਸੇ ਆ, ਬਾਕੀ ਓਰੀਜਨਲ ਸਾਰਾ, ਕਾਲੇ ਢਿੱਡ।
ਠੀਕ ਹੈ ਜੀ, ਠੀਕ ਹੈ। ਕਾਲੇ ਢਿੱਡ ਵਾਲਾ। ਠੀਕ ਹੈ, ਛੇ ਮਾਡਲ ਹੈਗਾ, ਡਿਮਾਂਡ ਹੈਗੀ ਆ।
ਤੇ ਚਲਾ ਕੇ ਬਾਹ ਕੇ ਤਸੱਲੀ ਕਰ ਲਿਓ।
ਠੀਕ ਹੈ ਜੀ।
ਟਰੈਕਟਰ ਤੁਹਾਨੂੰ ਲੈ ਦੇਣੇ ਅੰਕਲ, ਫਾ ਨਾ ਟੈਨਸ਼ਨ ਨਾ ਲਓ, ਬਸ ਵੇਟ ਕਰਨਾ ਪਊ ਦਸ ਕੁ ਮਿੰਟ।
ਬਸ ਦੋ ਮਿੰਟ ਹੀ ਰੁਕੋ, ਦੋ ਮਿੰਟ ਰੁਕੋ, ਦੋ ਮਿੰਟ ਰੁਕੋ।
ਤੀਰਥ ਦੋ ਲੱਖ ਤੇ ਦਸ ਹਜ਼ਾਰ ਲਿਖੀ, ਕਿੰਨਾ ਲਿਖਿਆ ਇਹ?
ਚਲੋ ਹਾਂਜੀ।
ਦਸ ਹੀ ਲਿਖਿਆ।
ਦਸ ਲਿਖਿਆ ਕਿ ਚਾਲੀ ਲਿਖਿਆ?
ਹਾਂ, ਦੋ ਲੱਖ ਦਸ ਹਜ਼ਾਰ ਦੇ ਦਾਂਗੇ ਤੁਹਾਨੂੰ, ਪਚਾਸੀ ਹਜ਼ਾਰ ਦੇ ਦਾਂਗੇ, ਅੱਸੀ ਦਾ ਦੇ ਦਾਂਗੇ।
ਕਿੰਨੇ ਦਾ? ਅੱਸੀ ਹਜ਼ਾਰ। ਲੈ ਬਾਈ, ਇੱਕ ਲੱਖ ਤੇ ਅੱਸੀ ਹਜ਼ਾਰ ਦਾ ਲੈ ਜਾਓ।
ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ।
ਇਹ ਬੰਨਿਆ ਨਹੀਂ ਹੈਗਾ ਬਾਈ ਹਜੇ, ਹੋਰ ਹੋਰ ਵੀ ਘਟੂ, ਹੋਰ ਵੀ ਘਟੂ ਹਜੇ।
ਸ਼ਰਮਾ ਆ ਗਿਆ ਹੁਣ, ਡਿਸਕਾਊਂਟ ਹੋਣਗੇ। ਠੀਕ ਹੈ ਬਾਈ ਜੀ।
ਸ਼ਰਮਾ।
ਚਲੋ ਬਈ ਵੀਡੀਓ।
ਲੈ ਬਾਈ, ਉਸ ਤੋਂ ਬਾਅਦ ਦੇ ਵਿੱਚ ਸੱਤ ਸੌ ਪੰਜਾਹ,
ਹਾਂਜੀ
ਠੀਕ ਹੈ ਜੀ।
ਇਹ ਤੀਜੀ ਵੀਡੀਓ ਦੇ ਵਿੱਚ ਆ ਰਿਹਾ ਜੀ, ਮੇਰੇ ਹੀ ਵੀਡੀਓ 'ਚ ਹੀ ਹੈ ਲਗਭਗ।
ਹਾਂਜੀ। ਹੂੰ।
ਦੋ ਹਜ਼ਾਰ ਇੱਕ ਮਾਡਲ ਆ ਬਾਈ, ਜਿਹਨੇ ਲੈਣਾ ਉਹਦੇ ਵਾਸਤੇ ਮਾੜਾ ਨਹੀਂ।
ਹਾਂ, ਪੂਰਾ ਓਰੀਜਨਲ ਟਰੈਕਟਰ ਆ ਉਹਦਾ।
ਠੀਕ ਆ। ਅੱਜ ਇਹਦੇ ਤੋਤੇ ਉਡਾਵਾਂਗੇ, ਐਦੂ ਬਾਅਦ ਤੋਤੇ ਨਹੀਂ ਉੱਡਣੇ ਇਹਦੇ,
ਹੂੰ।
ਸੈਂਟਰ ਗੇਅਰ ਹੈ।
ਹਾਂ ਬਸ,
ਐਦੂ ਬਾਅਦ ਵਧੂਗਾ ਬਾਈ ਹੁਣ ਅਗਲੀ ਵੀਡੀਓ ਤੇ, ਮੈਂ ਤੁਹਾਨੂੰ ਦੱਸਤੀ ਗੱਲ।
ਹਾਂ ਬਸ ਆ ਗਿਆ, ਵਧੂਗਾ ਤੋਂ ਬਾਅਦ।
ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਵੀਹ ਹਜ਼ਾਰ ਡਿਮਾਂਡ ਆ ਵੀਰੇ।
ਠੀਕ
ਹੂੰ।
ਡਬਲ ਡਿਸਟ੍ਰੀਬਿਊਟਰ ਆ ਟਰੈਕਟਰ ਦੇ
ਠੀਕ ਹੈ ਜੀ,
ਹਾਂ, ਲੱਗਿਆ
ਤੇ ਡੰਡਾ ਫੱਟੀ ਛਤਰੀ ਨਾਲ ਹੀ ਆ, ਸਾਰਾ ਹੀ ਓਰੀਜਨਲ ਆ।
ਓਰੀਜਨਲ।
ਠੀਕ ਹੈ ਜੀ।
ਕਿੰਨੇ ਦਾ?
ਇਹ ਦੇ ਦਾਂਗੇ ਪਚਾਨਵੇਂ ਹਜ਼ਾਰ ਦਾ, ਜੈਸੇ ਨੂੰ ਬੋਲਿਆ ਪਹਿਲਾਂ ਆਪਾਂ।
ਨੱਬੇ ਦਾ ਉੱਤੇ ਬੋਲਿਆ ਸਵਾਲ ਆ ਨੰਬਰ ਪਚਾਸੀ ਹਜ਼ਾਰ ਦਾ ਲੈ ਜਿਓ ਬਾਈ ਯਾਰ।
ਚੱਲ ਨੱਬੇ ਕਹਿੰਦਾ, ਫਿਰ ਨੱਬੇ ਦਾ ਦੇ ਦੇ, ਕਿਉਂ ਵੀ।
ਪੰਜ ਪੰਜ ਬਾਈ ਹਜ਼ਾਰ ਹਰ ਵੀਡੀਓ 'ਚ ਘੱਟ ਰਿਹਾ, ਪੰਜ ਪੰਜ ਹਜ਼ਾਰ, ਅਗਲੀ ਵਾਰੀ ਵਧੂਗਾ।
ਚਲ ਦੇ ਦਾਂਗੇ, ਦੇ ਦਾਂਗੇ ਯਾਰ, ਦੇ ਦਾਂਗੇ ਯਾਰ, ਅਗਲੇ ਵਾਰ ਵਧੂਗਾ।
ਠੀਕ ਹੈ ਗੱਲ ਬਾਈ। ਆ ਲਓ, ਟਾਇਰ ਹੈਗੇ ਪਿਛਲੇ ਬਾਈ ਚੰਗੇ ਆ ਖੈਰ।
ਅੱਸੀ ਪੈਸੇ ਟਾਇਰ ਹੈਗੇ ਆ, ਮੂਹਰਲੇ ਬਾਈ ਚੰਤਾ ਚਾਲੀ ਪੰਤਾਲੀ ਪੈਸੇ ਆ।
ਸੱਤਰ ਪਝੱਤਰ ਪੈਸੇ, ਅੱਸੀ ਪੈਸੇ।
ਸਟੈਂਡਰਡ ਡੀ I ਤਿੰਨ ਸੌ ਪੈਂਤੀ ਬਾਈ, ਠੀਕ ਆ। ਖਰਚਾ ਖੁਰਚਾ ਬੜਾ ਘੱਟ ਹੁੰਦਾ ਇਹਦਾ। ਚਲਾ ਕੇ ਬਾਹ ਕੇ ਬਾਈ ਤਸੱਲੀ ਕਰਕੇ ਲੈ ਜਿਓ। ਸਿੰਪਲ ਸਟੀਅਰਿੰਗ ਦੇ ਵਿੱਚ ਆ। ਇਹ ਦੋ ਹਜ਼ਾਰ ਚਾਰ ਮਾਡਲ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਲਿਖੀ ਬੈਠਾ। ਕਿੰਨੇ ਦਾ?
ਪਝੱਤਰ ਹਜ਼ਾਰ ਦਾ।
ਨਾ ਨਾ, ਸੱਠ ਹਜ਼ਾਰ ਦਾ ਟਰੈਕਟਰ ਆ ਇਹ।
ਸੱਠ ਦਾ ਕਿਉਂ ਹੈ?
ਕਹਿੰਦਾ
ਹਾਂ, ਪੈਂਹਠ ਹਜ਼ਾਰ ਦਾ ਦੇ ਦਾਂਗੇ, ਪੈਂਹਠ ਹਜ਼ਾਰ ਦਾ ਦੇ ਦਾਂਗੇ ਬਸ ਆ ਜਾਣਾ।
ਕਿਹੜਾ ਬੋਲਦਾ? ਸੱਠ ਹਜ਼ਾਰ।
ਪੈਂਹਠ ਹਜ਼ਾਰ ਦਾ।
ਤੂੰ ਪਰੇ ਵਗ ਜਾ ਯਾਰ, ਤੂੰ ਘਰੇ ਜਾ ਕੇ ਜੀਪਾਂ ਵੇਚ ਆਉਂਦੀਆਂ।
ਪੈਂਹਠ ਤੋਂ ਬਸ ਉਹ ਪੈਂਹਠ ਹਜ਼ਾਰ ਦਾ।
ਲਓ ਜੀ, ਪੈਂਹਠ ਹਜ਼ਾਰ ਦਾ ਲੈ ਜਾਓ, ਬੁੱਕ ਤੇ ਮਾਨਤਾਨ ਹੋਰ ਕਰਾਵਾਂਗੇ ਆਪਾਂ ਤੋਂ।
ਕੋਈ ਨਹੀਂ, ਕੋਈ ਨਹੀਂ।
ਉਹ ਲੈ ਆ ਲੈ ਬਾਈ ਓਏ, ਆ ਜਿਹਦੇ ਸਮਝ ਚ ਆਇਆ ਬਾਈ ਆ ਲੈ ਜਾਓ।
ਸਤਾਰਾਂ ਮਾਡਲ।
ਤੇ ਇਹ ਬੰਦੇ ਦਾ ਅੱਜ ਨਾ ਆਪਾਂ ਸਿੱਧਾ ਨੰਬਰ ਦੇਵਾਂਗੇ, ਜਿਹੜੇ ਬੰਦੇ ਦਾ ਮਾਲਕ ਦਾ ਅੱਜ ਉਹਦਾ ਮੈਂ ਨੰਬਰ ਦੇਵਾਂਗਾ, ਜਾਂ ਜਿਹਦੇ ਸਮਝ ਚ ਆਇਆ ਟਰੈਕਟਰ ਲੈ ਜਿਓ।
ਹੂੰ ਹੂੰ ਹੂੰ
ਆਪਾਂ ਤੀਰਥ ਨੂੰ ਨਹੀਂ ਪੁੱਛਣਾ ਬਾਈ ਕਿੰਨੇ ਦਾ ਜਾਂ ਕਿੰਨੇ ਦਾ, ਠੀਕ ਹੈ। ਪਿਛਲੇ ਟਾਇਰ ਬਿਲਕੁਲ ਤਾਜ਼ੇ ਆ ਬਾਈ, ਬਿੱਲ ਵੀ ਬਿੱਲ ਵੀ ਮਿਲੂਗਾ।
ਚਾਰੇ ਟਾਇਰ ਨਵੇਂ ਆ,
ਮੂਰਲੇ ਵੀ ਮੂਰਲੇ ਬਾਈ ਹੈਗੇ, ਮੂਰਲੇ ਵੀ ਨਵੇਂ ਹੀ ਆ, ਠੀਕ ਹੈ ਗੱਲ।
ਚਾਰੇ ਹੀ ਨਵੇਂ ਆ,
ਬਿਲਕੁਲ ਨਵਾਂ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਆ, ਡਿਸਟ੍ਰੀਬਿਊਟਰ ਆ, ਸਾਰਾ ਓਰੀਜਨਲ ਆ ਜੀ, ਕਿਤੋਂ ਰੰਗ ਪੇਂਟ ਨਹੀਂ ਹੋਇਆ ਤੇ ਕੋਈ ਗਿੱਠ ਹੋਇਆ ਹੋਵੇ ਆਪਾਂ ਸੌ ਨਹੀਂ ਖਾਂਦੇ, ਠੀਕ ਹੈ ਗੱਲ।
ਚਾਰੇ ਟਾਇਰ ਨਵੇਂ ਆ ਬਾਈ ਜੀ। ਹੂੰ
ਪੰਜ ਲੱਖ ਦਸ ਹਜ਼ਾਰ ਡਿਮਾਂਡ ਆ, ਕਿੰਨੇ ਦਾ?
ਅੱਸੀ ਹਜ਼ਾਰ ਦਾ ਦੇ ਦਾਂਗੇ ਬਾਈ ਜੀ।
ਕੱਪੜੇ ਲਾ ਲਈ ਜਿਹੜਾ ਆਊਗਾ ਬਾਲਾ ਨੰਬਰਦਾਰੀ ਦਾ।
ਕੱਪੜੇ ਕਿਉਂ ਲਾਣਗੇ? ਹਾਂ, ਟਰੈਕਟਰ ਆ ਭੈਣਾ, ਸੀਸੇ ਵਰਗਾ ਟਰੈਕਟਰ ਆ ਬਾਈ ਜੀ,
ਟਰੈਕਟਰ ਲੈ ਜਾਓ ਬਾਈ ਸੱਤਰ ਹਜ਼ਾਰ ਦਾ।
ਅਠਾਰਾਂ ਮਾਡਲ ਆ ਬਾਈ ਜੀ।
ਕੋਈ ਕੋਈ ਗੱਲ ਨਹੀਂ ਬਾਈ, ਉਰੇ ਆ ਜਾ, ਤੂੰ ਆ ਜਾ, ਤੂੰ ਆ ਜਾ, ਤੇਰਾ ਹੀ ਆ ਜਾ, ਉਰੇ ਆ ਜਾ।
ਹਾਂ
ਸੱਤਰ ਹਜ਼ਾਰ ਦੇ ਵਿੱਚੋਂ ਟਰੈਕਟਰ ਤੇ ਤੇਲ ਕਿੰਨਾ ਪਾ ਕੇ ਦੇਗਾ ਇਹ ਦੱਸ ਦੇ ਬਸ। ਚੱਲ ਲੈ ਬਾਈ, ਭਾਵੇਂ ਤਾਂ ਦੋ ਹਜ਼ਾਰ ਦਾ ਤੇਲ ਪਵਾ ਲਿਓ, ਭਾਵੇਂ ਦੋ ਹਜ਼ਾਰ ਛੋਟ ਕਰਾ ਲਿਓ,
ਦੋ ਹਜ਼ਾਰ ਦਾ ਪਾ ਦੇਂਗੇ।
ਬਸ ਦੇ ਦਾਂ
ਟਰੈਕਟਰ ਤੇ ਲੈ ਜਾਓ ਜੀ ਚਾਰ ਲੱਖ ਤੇ ਅਠਾਹਠ ਹਜ਼ਾਰ ਰੁਪਏ ਦਾ। ਜੇ ਸੱਤਰ ਦੇਵੋਗੇ ਤਾਂ ਦੋ ਹਜ਼ਾਰ ਦਾ ਤੇਲ ਪਾਵਾਂਗੇ, ਤੇ ਨਹੀਂ ਤੇਲ ਪਾਉਣਾ ਤਾਂ ਅਠਾਹਠ ਹਜ਼ਾਰ ਰੁਪਏ ਦੇ ਜਿਓ।
ਦੇ ਦਾਂ ਤੇਲ ਪਾ ਕੇ ਦੇ ਦਾਂਗੇ।
ਹੁਣ ਸਾਂਭ ਲਿਓ ਗੱਲਬਾਤ। ਨੰਬਰ ਬੋਲ ਕਿੰਨਾ ਤੇਰਾ?
ਸਤਾਨਵੇਂ ਅੱਠ ਸੌ ਚੌਦਾਂ ਅਠਾਨਵੇਂ ਪੰਜ ਸੌ ਇੱਕੀ ਅਠਾਨਵੇਂ ਪੰਜ ਸੌ ਇੱਕੀ।
ਸਤਾਨਵੇਂ ਅੱਠ ਸੌ ਚੌਦਾਂ ਅਠਾਨਵੇਂ ਪੰਜ ਸੌ ਇੱਕੀ ਆ ਬਾਈ ਦਾ ਨੰਬਰ, ਸਿੱਧਾ ਕੰਟੈਕਟ ਕਰ ਲਿਓ ਬੇਸ਼ੱਕ ਬਾਈ, ਕੋਈ ਟੈਨਸ਼ਨ ਨਹੀਂ।
ਸਾਨੂੰ ਕੋਈ ਟੈਨਸ਼ਨ ਨਹੀਂ।
ਜੇ ਪੁਰਾਣਾ ਕੱਟੂ ਆ ਉਹ ਵੀ ਪੁੱਛ ਲਿਓ, ਕਿ ਲੋਨ ਫਾਈਨੈਂਸ ਕਰਾ ਦੂ ਉਹ ਵੀ ਸਿੱਧਾ ਪੁੱਛ ਲਿਓ।
ਹੂੰ
ਬਾਹਲੇ ਬੰਦਿਆਂ ਨੂੰ ਆਉਂਦਾ ਕਿ ਬਈ ਦਲਾਲ ਆ ਉਹ ਆ, ਕੋਈ ਟੈਨਸ਼ਨ ਨਹੀਂ ਵੀਰੇ।
ਤੀਹ ਹਜ਼ਾਰ
ਕਿਰਪਾ ਮਹਾਰਾਜ, ਕਿਰਪਾ ਨੇ ਤੁਸੀਂ ਕਿਰਪਾ ਕਰਾਈ ਆ ਮਹਾਰਾਜ ਤੋਂ, ਤੁਹਾਡੇ ਪਿਆਰ ਨੇ ਇੱਥੋਂ ਤੱਕ ਪਹੁੰਚਿਆ ਮੈਂ, ਠੀਕ ਹੈ। ਉਸ ਤੋਂ ਬਾਅਦ ਮੈਸੀ ਬਾਈ,
ਤੀਹ ਵਾਲਾ ਜੀ, ਨੜਿਨਵੇਂ ਮਾਡਲ ਹੈ,
ਉਸ ਤੋਂ ਬਾਅਦ ਮੈਸੀ ਆ ਬਾਈ ਤੀਹ ਵਾਲਾ। ਬੋਲੀ
ਨੜਿਨਵੇਂ ਮਾਡਲ ਹੈ ਜੀ।
ਹੈਲੋ,
ਰੇਟ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਬਾਈ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ ਹੈਗੇ ਸੱਠ ਕੁ ਪੈਸੇ, ਅੱਧੇ ਵਾਂਗੂ ਟਾਇਰ
ਹਾਂ ਆ ਜਾਓ ਤਲਵੰਡੀ।
ਇੱਕ ਲੱਖ ਪਚਾਸੀ ਹਜ਼ਾਰ।
ਆ। ਪਚਾਸੀ ਹਜ਼ਾਰ।
ਠੀਕ ਹੈ ਜੀ, ਪੰਜਾਬ ਨੰਬਰ ਤੇ ਮੌਕੇ ਤੇ ਮੌਕੇ ਤੇ।
ਹਾਂ ਹਾਂ ਨੜਿਨਵੇਂ ਮਾਡਲ ਇੱਕ ਪਚਾਸੀ ਇਹ ਦੇ ਦਾਂਗੇ ਆਪਾਂ ਇੱਕ ਲੱਖ ਤੇ ਸੱਤਰ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ।
ਹਾਂ, ਬਾਕੀ ਵੀਡੀਓ ਦੇਖ ਕੇ ਆਊਗਾ, ਮਾਨਤਾਨ ਕਰ ਦਾਂਗੇ ਮੌਕੇ ਤੇ।
ਤੇ ਅੱਗੇ ਆ ਗਏ ਤੇ ਅਗਲਾ ਬਾਈ ਜੀ।
ਖੜ ਜਾ ਇੱਕ ਮਿੰਟ, ਖੜ ਜਾ।
ਅਗਲਾ ਕੇ ਦੋ ਸੌ ਪੰਤਾਲੀ ਆ ਬੋਲਤਾ ਮੈਂ
ਕੀ ਬੋਲ ਗਿਆ ਇਹ? ਕੀ ਬੋਲਿਆ ਤੂੰ? ਕੀ ਬੋਲਿਆ? ਕਿੰਨਾ?
ਪੈਂਹਠ ਹਜ਼ਾਰ।
ਨਾ ਨਾ, ਸੱਠ ਹਜ਼ਾਰ ਦਾ ਲੈ ਜਾਓ ਬਾਈ, ਇਹ ਤਾਂ ਉਹੀ ਮਰੀ ਜਾਂਦਾ।
ਚੱਲ ਕਹਿ ਦਾਂਗੇ ਯਾਰ, ਕਹਿ ਦੇ ਦਾਂਗੇ।
ਆ ਲੈ ਬਾਈ, ਕਿਸੇ ਨੇ ਪੱਠੇ ਪੁੱਠੇ ਲਿਆਉਣ ਨੂੰ, ਨੀਰਾ ਲਿਆਉਣ ਨੂੰ, ਟਰੈਕਟਰ ਲਿਆਉਣਾ, ਟਾਇਰ ਟੱਪਾ ਬਾਈ ਚਾਰੀ ਚੰਗੇ ਟਰੈਕਟਰ ਦੇ, ਠੀਕ ਹੈ।
ਹੂੰ ਹੂੰ
ਇਹ ਹੁੰਦਾ ਸਟਾਰ ਨਹੀਂ ਯਾਰ, ਬਾਈ ਸਟਾਰ ਟਰੈਕਟਰ ਹੀ ਨਹੀਂ ਹੈਗਾ ਇਹ।
ਸੁਪਰ ਸਟਾਰ ਦੋ ਹਜ਼ਾਰ ਇੱਕ ਮਾਡਲ। ਸਤਾਰਾਂ
ਤੇ ਇੱਕ ਦੋ ਹਜ਼ਾਰ ਇੱਕ ਚ ਨਹੀਂ ਆਇਆ।
ਆਇਆ ਆ।
ਮਾਡਲ ਤਿੰਨ ਆ ਬਾਈ ਫਿਰ।
ਭੁਲੇਖੇ ਨਾਲ ਲਿਖਿਆ ਗਿਆ ਬਾਈ ਤੋਂ।
ਬਾਈ ਮਾਡਲ ਤਿੰਨ ਆ ਫਿਰ।
ਦੋ ਹਜ਼ਾਰ ਦੋ ਹੋਊਗਾ ਇਹ।
ਨਹੀਂ, ਦੋ ਚ ਵੀ ਨਹੀਂ ਆਏ, ਇਹ ਤਿੰਨ ਚ ਹੀ ਆਏ ਆ। ਚਾਰ ਚ ਵੀ ਨਹੀਂ ਆਏ।
ਦੋ ਚ ਵੀ ਆਏ ਆ, ਆਏ ਆ, ਦੋ ਚ ਵੀ ਆਏ
ਨਹੀਂ ਆਏ ਬਾਈ ਯਾਰ, ਵਪਾਰ ਛੱਡ ਜਾਂਗੇ ਜੇ ਦੋ
ਹਾਂ। ਤੇ ਤਿੰਨ ਚਾਰ ਚਾਰ ਚ ਵੀ ਆਏ ਆ।
ਦੋ ਚ ਨਹੀਂ ਆਏ, ਦੋ ਹਜ਼ਾਰ ਦੋ ਚ ਨਹੀਂ ਆਏ, ਤਿੰਨ ਚ ਆਏ ਸੀ ਤੇ ਦੋ ਸਾਲ ਆਏ ਸੀ ਇਹ।
ਲਾਸਟ ਵਾਲੇ ਆ ਗਏ ਹੋਣਗੇ, ਤਿੰਨ ਚ ਵੀ ਆਏ ਆ।
ਇਹ ਬਾਈ ਜੀ ਦੋ ਹਜ਼ਾਰ ਇੱਕ ਮਾਡਲ ਸ਼ਾਇਦ ਹੀ ਹੋਵੇ, ਮੈਂ ਤਾਂ ਕਹਿੰਦਾ ਨਹੀਂ। ਠੀਕ ਹੈ, ਚਲੋ ਕੁਝ ਵੀ ਹੈਗਾ ਤੁਹਾਡੇ ਸਾਹਮਣੇ ਆ ਬਾਈ। ਟਾਇਰ ਵਧੀਆ, ਸੱਤਰ ਕੁ ਪੈਸੇ ਆ ਪਿਛਲੇ ਤੇ ਜਿੰਨਾ ਹੈਗਾ ਓਰੀਜਨਲ ਆ ਬਾਈ। ਪੱਠੇ ਪੁੱਠੇ ਲਿਆਉਣ ਨੂੰ ਵਧੀਆ ਟਰੈਕਟਰ ਆ, ਲੈ ਲਓ ਜੀ। ਇੱਕ ਲੱਖ ਤੇ ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਇਆ ਡਿਮਾਂਡ ਆ ਬਾਈ।
ਜਿੰਨੇ ਮੈਂ ਕਿਹਾ ਜਿੰਨੇ ਮੈਂ ਕਿਹਾ ਉਹਨੇ ਕਹਿੰਦਾ।
ਹੂੰ ਇਹ ਬਾਈ ਕਹਿੰਦਾ ਯਾਰ ਸਵਾ ਲੱਖ ਦਾ ਦੇਣਾ।
ਕਿੰਨੇ ਦਾ?
ਹਾਂ ਜਾਨਾ।
ਕਿਹੜਾ ਬਾਈ ਮਾਲਕ ਦਾ?
ਮਾਲਕ ਦਾ ਇੱਧਰ ਵਗ ਗਿਆ ਆ।
ਜ਼ਿਮੀਂਦਾਰ ਟਰੈਕਟਰ ਆ,
ਹਾਂ, ਇੱਥੇ ਹੀ ਹੋਊਗਾ, ਆ ਜਾਊਗਾ ਕੋਈ ਨਹੀਂ।
ਜ਼ਿਮੀਂਦਾਰ ਟਰੈਕਟਰ ਆ ਵੀਰੇ।
ਜਮਾ ਜੀ ਦਾ ਰੇਟ।
ਠੀਕ ਹੈ, ਜੋ ਵੀ ਸਮਾਨ ਹੋਇਆ ਤੁਹਾਨੂੰ ਮਿਲੂਗਾ, ਡੰਡਾ ਫੱਟੀ।
ਹੂੰ ਹੂੰ ਹੂੰ।
ਠੀਕ ਹੈ ਗੱਲ ਬਾਈ।
ਹਾਂਜੀ ਹਾਂਜੀ।
ਤੇ ਤੀਰਥ ਨਾਲ ਕਰ ਲਿਓ ਕੰਟੈਕਟ ਜੇ ਕਿਸੇ ਨੇ ਲੈਣਾ ਹੋਇਆ। ਸਵਾ ਲੱਖ ਰੁਪਏ ਦਾ ਕਹਿੰਦਾ ਮਾਲਕ, ਬਾਕੀ ਮੌਕਾ ਜੀ।
ਜਸ ਜਨੋ। ਹਾਂਜੀ।
ਠੀਕ ਹੈ, ਉਸ ਤੋਂ ਬਾਅਦ ਦੇ ਵਿੱਚ ਦੋ ਸੌ ਪੰਤਾਲੀ ਮੈਸੀ, ਇਹ ਸੰਤਾਲੀ ਐਚ ਪੀ ਹੁੰਦਾ ਜੀ।
ਹੂੰ
ਠੀਕ ਹੈ ਗੱਲ ਆ, ਪੰਤਾਲੀ ਲੀਟਰ ਦੀ ਟੈਂਕੀ ਹੁੰਦੀ ਹੈ।
ਹਾਂਜੀ, ਇਕਾਨਵੇਂ ਮਾਡਲ ਹੈ, ਪਚਾਨਵੇਂ ਹਜ਼ਾਰ ਰੁਪਇਆ ਰੇਟ, ਪੀਬੀ ਨੰਬਰ।
ਇਕਾਨਵੇਂ ਮਾਡਲ ਆ। ਪਿਛਲੇ ਟਾਇਰ ਤਾਂ ਬਾਈ ਠੀਕ ਠਾਕ ਜੇ ਆ, ਮੂਹਰਲੇ ਚੰਗੇ ਆ ਖੈਰ। ਠੀਕ ਹੈ ਗੱਲ। ਤੇ ਜ਼ਿਮੀਂਦਾਰ ਦਾ ਹੀ ਹੋਵੇ ਤਾਂ ਹਨਾ, ਜ਼ਿਮੀਂਦਾਰ ਟਰੈਕਟਰ ਆ ਬਾਈ।
ਹਾਂ ਹਾਂਜੀ, ਗੁਜ਼ਰ ਜੀ।
ਜੇ ਕਿਸੇ ਨੇ ਤਿਆਰ ਕਰਾਉਣਾ ਹੋਇਆ ਤਾਂ ਵੀ ਵਧੀਆ ਬਾਈ ਇਹ। ਤੇ ਬਾਕੀ ਲਗਭਗ ਬਾਈ ਜਿੰਨੇ ਦਾ ਕਵਾਂਗੇ ਇੰਨੇ ਦਾ ਮਾੜਾ ਨਹੀਂ, ਇੰਨੇ ਦਾ ਕਬਾੜ ਚ ਹੀ ਆ। ਜੇ ਕਿਸੇ ਨੇ ਡੰਗ ਲਾਉਣਾ, ਕਿਸੇ ਨੇ ਛੋਟਾ ਟਰੈਕਟਰ ਲੈਣਾ, ਖਰਚਾ ਥੋੜਾ ਹੁੰਦਾ ਬਾਈ, ਸੋਲਾਂ ਤਵੀਆਂ ਦਾ ਵਧੀਆ ਖਿੱਚਦਾ ਹੁੰਦਾ, ਸੰਤਾਲੀ ਐਚ ਪੀ ਹੁੰਦਾ ਬਾਈ, ਫੋਰਡ ਦੀ ਐਚ ਪੀ ਜਿੰਨਾ ਹੀ ਹੁੰਦਾ ਇਹ।
ਹਾਂਜੀ ਹਾਂ।
ਠੀਕ ਹੈ ਗੱਲ। ਅਹ ਕਿਹੜਾ ਮਾਡਲ ਹੈ? ਇਕਾਨਵੇਂ, ਇਕਾਨਵੇਂ ਮਾਡਲ ਆ, ਪਚਾਨਵੇਂ ਹਜ਼ਾਰ ਰੁਪਇਆ ਰੇਟ ਆ।
ਇਕਾਨਵੇਂ ਪੀਬੀ ਨੰਬਰ ਹੈ।
ਕਿੰਨੇ ਦਾ ਬਾਈ?
ਤੇ ਅੱਸੀ ਹਜ਼ਾਰ ਦਾ ਕਹਿੰਦਾ ਬਾਈ ਦੇਣਾ, ਦੇਣਾ ਬੰਦਾ ਕਹਿੰਦਾ।
ਪਚਾਸੀ ਦਾ ਕਹਿੰਦਾ, ਪਚਾਸੀ ਹਜ਼ਾਰ ਦਾ ਕਹਿੰਦਾ ਬਾਈ।
ਹੂੰ।
ਮੈਂ ਟਰੈਕਟਰ ਤੋਂ ਘਟਾ ਵਧਾ ਨਹੀਂ ਸਕਦਾ ਬਾਈ, ਪਤਾ ਕੀ ਗੱਲ ਹੈ, ਜ਼ਿਮੀਂਦਾਰ ਟਰੈਕਟਰ ਨੇ।
ਕੋਈ ਨਹੀਂ, ਇਹਦਾ ਮਾਨਤਾਨ ਕਰ ਦਾਂਗੇ ਤੇਰਾ ਕੋਈ ਵੀਡੀਓ ਦੇਖ ਲੂਗਾ।
ਇਹ ਮੌਕੇ ਤੇ ਮਾਨਤਾਨ ਹੋਊਗਾ ਬਾਈ। ਬਾਈ ਤੀਰਥ ਨੂੰ ਫੋਨ ਕਰਕੇ ਆ ਜਿਓ। ਉਸ ਤੋਂ ਬਾਅਦ ਆ ਗਿਆ ਪ੍ਰੀਤ, ਬਿਲਕੁਲ ਨਵਾਂ, ਸੱਠ ਉਣੰਜਾ, ਦੋ ਹਜ਼ਾਰ ਵੀਹ ਹੈ ਕਿ ਇੱਕੀ ਆ?
ਇਹ ਕੀ ਮਾਰਦੇ ਪੰਜਾਬ ਨੰਬਰ ਆ ਇੱਕੀ ਵੀਹ।
ਇੱਕੀ ਬਾਈ ਮਾਡਲ ਹੋਊਗਾ। ਹਾਂ, ਵੀਹ ਮਾਡਲ ਆ, ਸੰਗਰੂਰ ਦਾ ਨੰਬਰ ਆ ਬਾਈ।
ਹਾਂ, ਟੂ ਸਪੀਡ ਆ।
ਟਾਇਰ ਚੰਗੇ ਆ, ਟਾਇਰ ਹੈਗੇ ਆ ਬਾਈ ਨੱਬੇ ਪੈਸੇ ਹੋਣਗੇ ਟਾਇਰ ਬਾਈ।
ਅੱਸੀ ਅੱਸੀ ਪੈਸੇ,
ਨਹੀਂ ਯਾਰ, ਅੱਸੀ ਪਚਾਸੀ ਪੈਸੇ ਹੋਣਗੇ।
ਅੱਸੀ ਪਚਾਸੀ ਪੈਸੇ ਹੈਂ।
ਠੀਕ ਹੈ, ਸੋਲਾਂ ਵਾਲੇ ਟਾਇਰ ਆ ਐਮ ਆਰ ਐਫ ਦੇ ਬਾਈ, ਬਿਲਕੁਲ ਨਵਾਂ ਟਰੈਕਟਰ ਆ ਪ੍ਰੀਤ।
ਹੂੰ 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 ਪੰਜਾਬ ਨੰਬਰ।
ਠੀਕ ਆ ਗੱਲ, ਚਲਾ ਕੇ ਬਾਹ ਕੇ ਬੇਸ਼ੱਕ ਤਸੱਲੀ ਕਰਕੇ ਲੈ ਜਿਓ। ਇਹਦਾ ਚੱਲੇ ਵੀ ਥੋੜੇ ਹੋਊ ਬਾਈ।
ਕਿੰਨਾ ਕੁ ਚੱਲਿਆ?
ਪੁੱਛਣਾ ਕੀ ਹੈ ਬਾਈ, ਚਾਬੀ ਵਿੱਚ ਪਈ ਆ।
ਬਾਈ ਸੌ ਘੰਟਾ ਚੱਲਿਆ, ਬਾਈ ਸੌ ਘੰਟਾ ਚੱਲਿਆ, ਬਾਈ ਸੌ।
ਬਾਈ ਸੌ ਚੌਦਾਂ ਘੰਟੇ ਚੱਲਿਆ ਵੀਰੇ। ਠੀਕ ਆ, ਪੰਜਾਬ ਨੰਬਰ ਆ ਬਾਈ, ਪੰਜਾਬ ਨੰਬਰ ਦੇ ਵਿੱਚ ਆ, ਸੰਗਰੂਰ ਦਾ ਨੰਬਰ ਆ, ਬਾਈ ਦੇ ਨਾਂ ਟਰੈਕਟਰ ਆ, ਇਹ ਵੀ ਜ਼ਿਮੀਂਦਾਰ ਆ ਜੀ।
ਪੰਜਾਬ ਪੰਜਾਬ।
ਰੇਟ ਲਿਖੀ ਬੈਠਾ ਬਾਈ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਿਆ। ਠੀਕ ਆ, ਪੁਰਾਣਾ ਕੱਟਿਆ ਨਹੀਂ ਜਾਣਾ, ਕੈਸ਼ ਹੀ ਹੋਊਗਾ ਇਹ।
ਤੇ ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਆ ਬਾਈ।
ਸਾਰਾ ਸਮਾਨ ਨਾਲ ਹੀ ਆ।
ਠੀਕ ਆ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ। ਤੇ ਬਾਈ ਕਿੰਨੇ ਦਾ? ਕਿੰਨੇ ਦਾ?
ਉਹ ਚਾਰ ਦਸ ਕਹਿੰਦਾ, ਚਾਰ ਲੱਖ ਦਾ ਟਰੈਕਟਰ ਦਵਾ ਦਾਂਗੇ ਬਸ, ਕੁਛ ਮਰਜ਼ੀ ਰੱਖੇ।
ਨਹੀਂ ਯਾਰ, ਤਿੰਨ ਲੱਖ ਪਚਾਨਵੇਂ ਹਜ਼ਾਰ।
ਚੱਲ ਦੇ ਦਾਂਗੇ ਯਾਰ, ਦੇ ਦਾਂਗੇ ਯਾਰ।
ਠੀਕ ਹੈ ਜੀ। ਬਾਈ ਜੀ, ਮੋਬਾਈਲ ਨੰਬਰ ਬੋਲੋ।
ਮੇਰਾ ਹੀ ਬੋਲਦੇ ਕੋਈ ਦੱਸ।
ਬਾਹਠ ਅੱਠ ਸੌ ਸੱਤ ਬਾਈ ਜੀ।
ਇਕਾਨਵੇਂ ਇੱਕ ਸੌ ਤਿਰਾਨਵੇਂ, ਇਕਾਨਵੇਂ ਇੱਕ ਸੌ ਤਿਰਾਨਵੇਂ।
ਹੈ ਇਕਾਨਵੇਂ ਇੱਕ ਸੌ ਤਿਰਾਨਵੇਂ ਆ ਬਾਈ। ਪਿੰਡ ਕਿਹੜਾ?
ਗੁਰੂ ਕੇ।
ਗੁਰੂ ਕੇ ਪਿੰਡ ਆ ਬਾਈ, ਸੰਗਤ ਮੰਡੀ ਦੇ ਨਾਲ।
ਗੁਰੂ ਕੇ ਪਿੰਡ ਆ ਬਾਈ ਜੀ। ਆ ਸੰਗਤ ਸੰਗਤ ਮੰਡੀ ਕੋਲੇ ਬਾਈ। ਪੇਜ ਨੂੰ ਕਰ ਲਿਓ ਫੋਲੋ, ਵੀਡੀਓ ਕਰੋ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਬਾਈ। ਮੇਰਾ ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ ਹੈ ਜੀ। ਤੇ ਬਾਈ ਤੀਰਥ, ਮੋਬਾਈਲ ਨੰਬਰ ਬੋਲੀ।
ਅਠਾਨਵੇਂ ਸੱਤ ਸੌ ਪਝੱਤਰ ਨੜਿਨਵੇਂ ਦੋ ਸੌ ਅਠੱਤਰ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।